ਚੱਲ ਭਾਈ ਟੇਕਦਾ ਮੱਥਾ ਅੰਕਲ ਇੱਧਰ। ਉਹ ਖੜੀ ਤਾਂ ਨਹੀਂ ਹੋ ਜੂਗੀ ਹੈ ਬਾਈ, ਗੱਡੀ ਖੜੀ ਤਾਂ ਨਹੀਂ ਹੋ ਜੂਗੀ? ਹਾਂ ਚੱਲ ਲੰਘ ਗਿਆ ਲੰਘ ਗਿਆ ਅੰਕਲ, ਪੂਰਾ ਪੂਰਾ ਹੀ ਆਇਆ। ਉਹ ਜੱਗੇ। ਲੋ ਜੀ ਪ੍ਰਧਾਨ ਜੀ, ਪਿੰਡ ਦੇਖਦੇ ਤੇ ਗੱਡੀ ਨੂੰ ਆਉਣ ਨੂੰ।
ਮੈਨੂੰ ਤਾਂ ਇਹਦਾ ਮੈਂ ਪਿੰਡ ਆਊਗਾ।
ਜੱਗੇ ਨੇ ਮੈਨੂੰ ਭੇਜਤਾ, ਕਹਿੰਦਾ ਅੱਡੇ ਪਕੜ।
ਹੂੰ
ਮੈਂ ਦਸ ਮਿੰਟ ਦੇਖ, ਵੀਹ ਮਿੰਟ, ਕਹਿੰਦਾ ਬਾਈ ਪਿੰਡ 'ਚ ਵੜ ਗਿਆ।
ਹੂੰ
ਮੈਂ ਦੋ ਗੇੜੇ ਪਿੰਡ ਬੰਦੇ ਆਇਆ ਬੁਲਟ ਪਰ।
ਲੋਕੇਸ਼ਨ
ਭੌਲ ਭੌਲ ਦੀ ਬਾਈ ਕਹਿੰਦਾ ਮੈਂ ਨਹੀਂ ਜਾਣਾ ਭੌਲ ਨੂੰ, ਕਹਿੰਦਾ ਮੁੜਦੀ ਤਾਂ ਹੈ ਨਹੀਂ ਉੱਥੇ।
ਨਹੀਂ ਮੁੜਦੀ ਨਹੀਂ ਮਾਲਾ ਤਾਂ ਜਾਣਾ।
ਲਓ ਜੀ ਬਾਈ, ਗੱਡੀ ਪਹੁੰਚ ਗਈ ਘਰ ਤੇ ਜੱਗੇ ਵਾਲਾ ਟਰੈਕਟਰ ਲੱਦ ਕੇ ਫਿਰ ਇਹਨੇ ਜੱਗੇ ਬੌਸ ਕੋਲ ਲੈ ਕੇ ਜਾਣਾ ਵੀਰ ਨੇ। ਥੋੜਾ ਜਿਹਾ ਰੂਟ ਪੈ ਗਿਆ ਤਾਂ ਗਲਤ, ਇਹ ਭੌਲ ਕੰਨੀ ਨੂੰ, ਅਸੀਂ ਦੇਖੀ ਗਏ ਪਿੰਡ ਅੱਡੇ ਪਰ। ਲੰਬੀ ਕਾਫੀ ਆ ਬਾਈ, ਜਿੱਡਾ ਮਰਜ਼ੀ ਲੰਬਾ ਟਰੈਕਟਰ ਹੋਵੇ ਬਾਈ, ਫੋਰ ਵੀਲ ਹੋਵੇ, ਟੂ ਵੀਲ ਹੋਵੇ, ਸਾਰੇ ਲੱਦ ਲੈਣੇ ਇਹਨੇ। ਲਓ ਜੀ ਬਾਈ, ਬੜਾ ਟਰੱਕ ਪਹੁੰਚ ਗਿਆ ਇੱਧਰ। ਹਾਂ ਅੰਕਲ, ਸਾਫ਼ ਕਰਕੇ ਭੇਜਣਾ ਹੈ। ਹੈਂ
ਉਹ ਤਾਂ ਇੱਕ ਜੀ ਨਹੀਂ ਕਰਦਾ ਹੈਗਾ ਭੇਜਣ ਨੂੰ, ਕਰੀਏ ਕਿਆ,
ਭਾਈ, ਜੀਵਨ ਸਾਥੀ ਭੇਜਣ ਲੱਗੇ ਆ।
ਬੇਬਸੀ ਹੋ ਗਈ।
ਹਾਂ ਹੁਣ ਆਉਂਗਾ ਉਧਰ ਤੇ ਤਕੜਾ ਹੋ ਗਏ। ਜਿਹੜੇ ਇਹਦੇ ਮਾੜੇ ਮੋਟੇ ਪਲੈਂਜਰ ਪਲੂੰਜਰ ਜੇ ਛੋਟੇ ਆ ਨਾ, ਐ ਸੈੱਟ ਹੋ ਜਾਣਾ ਇਹਨੇ। ਖਰਾਕ ਲੈ ਕੇ ਆਉਂਗਾ ਉਧਰ ਤੇ।
ਟੀਕਾ ਕਹਿੰਦੇ ਬਾਈ ਨੇ ਉਧਰ ਤੇ ਪਿੰਡ ਜਾਂਦੇ ਨੇ ਵੀ ਟੀਕਾ ਲਵਾ ਦਿਓ।
ਟੀਕਾ ਕਹਿੰਦੇ ਉਧਰ ਲਵਾ ਦਿਓ।
ਬਾਈ ਨੇ ਗੱਡੀ ਭੇਜੀ ਦੇ ਕਹਿੰਦਾ।
ਬਾਈ ਨੇ ਗੱਡੀ ਭੇਜੀ ਹੈ, ਕਹਿੰਦਾ ਗੱਡੀ ਵੀ ਭੇਜਿਓ ਫਿਰ ਲੱਦ ਕੇ। ਆਹ ਵੀ ਸਿਸਟਮ ਠੀਕ ਆ ਬਾਈ, ਫੱਟੇ ਫੁੱਟੇ ਲਾਉਣ ਗੇਲ ਤੇ ਖੇਤ ਮਾ ਜਾਣ ਗੇਲ ਤੇ ਸਿੱਧਾ ਟਿਕਾਣੇ ਚੜਦਾ ਏ। ਬਾਈ ਕਿੰਨਾ ਵਜਨ ਲੈ ਜਾਂਦਾ ਜੀ ਇਹ? ਹਾਂ ਨਹੀਂ, ਹੁਣ ਤੇਰੇ ਬਹਾਨੇ ਟੈਂਕ ਥੋੜੋ ਚੜਾ ਲੈ ਜਾਊਗਾ ਇਹ। ਹਾਂ
ਜੇਸੀਬੀ ਹੈਡਰ ਜਿਹੜਾ ਤੂੰ ਮਰਜ਼ੀ ਚਲਾ ਲੈ।
ਅੱਛਾ,
ਇਹਦੇ ਵੀ ਇੱਕ ਚੜਦਾ ਬਾਈ, ਦੋ ਵੀ ਚੜ ਜੰਨੇ ਆ।
ਇੱਕੋ
ਅੱਛਾ, ਇੱਕ ਚੜ।
ਜਾਣਾ ਇੱਕ ਆ ਜੀ ਹੈ।
ਇਹ ਸਪੈਸ਼ਲ ਇਹੀ ਕੰਮ ਰੱਖਿਆ ਵਾ।
ਆਲਟੋ ਛੱਡਦਾ ਕੋਈ ਮਰੂਤੀ ਜੇ ਖਰਾਬ ਹੋ ਗਈ ਰਸਤੇ ਮਾ, ਉਹ ਵੀ ਚੜ ਜਾਂਦੀ ਹੋਣੀ।
ਚੱਲ
ਗਿੱਲਾ ਲੰਘ ਗਿਆ।
ਕੋਈ ਨਹੀਂ,
ਜਾਈਏ।
ਚੱਲ ਭਾਈ ਟੇਕਦਾ ਮੱਥਾ ਅੰਕਲ ਇੱਧਰ। ਉਹ ਖੜੀ ਤਾਂ ਨਹੀਂ ਹੋ ਜੂਗੀ ਹੈ ਭਾਈ, ਗੱਡੀ ਖੜੀ ਤਾਂ ਨਹੀਂ ਹੋ ਜੂਗੀ? ਹਾਂ ਚੱਲ, ਲੰਘ ਗਿਆ ਲੰਘ ਗਿਆ ਅੰਕਲ, ਪੂਰਾ ਪੂਰਾ ਹੀ ਆਇਆ। ਉਹ ਜੱਗੇ ਅੰਕਲ, ਉਹ ਪਿੰਡ ਲੰਘ ਜੂਗਾ ਤਾਰਾ ਤੂਰਾ ਉੱਚਾ ਦੇ ਲੈ ਕਿੰਨਾ ਇਹ। ਚੱਲ ਕਢਾਏ ਆਉਂਗੇ ਜਾ ਕੇ। ਲੈ ਠੀਕ ਹੈ, ਪੈਨ ਦੇ ਮੂਹਰੇ ਵਿੱਚ ਪੈਣਾ ਏ, ਮੂਹਰੇ ਗੁੱਲੀ। ਹਾਂਜੀ ਅੰਕਲ, ਉਹ ਗੁੱਲੀ ਪੈਣੀ ਮੂਹਰੇ ਦੇਈ ਮੜੀ,
ਉਹਨਾਂ ਦੇ ਮੂਹਰੇ ਹੁੰਦੀ ਇੱਕ ਇੱਥੇ ਰੱਖੀ ਮੈਂ, ਉੱਥੇ ਰੱਖੀ ਉਹਨਾਂ ਨੂੰ। ਇੱਧਰ ਇੱਧਰ ਕਲੇਪ ਪਰ ਟੋਚਨ ਵਾਲੀ ਗੁੱਲੀ
ਟੋਚਨ ਵਾਲੀ ਮੂਹਰੇ ਬੰਪਰ 'ਚ ਪੈਂਦੀ ਹੈ। ਮੈਂ ਕਹਿੰਦਾ ਇਹਦੇ ਪਾ ਪੂਰਾ ਪੂਰਾ ਹੀ ਚੜਿਆ ਇਹ। ਹੈਂਡ ਬ੍ਰੇਕ ਲਾ ਦੇ ਬਸ।
ਗੇਅਰ ਪਵਾ ਕੇ ਚੜਾਤਾ
ਜੱਗੇ ਉੱਚਾ ਬਹੁਤ ਆ, ਪਿੱਛੇ ਖੜ ਕੇ ਪਤਾ ਲੱਗਦਾ
ਇੱਥੇ। ਹਾਂ, ਆ ਕੇ ਆ ਕਲੇਬਾਂ ਹੀ ਆ।
ਬਾਈ। ਖਾਸਾ ਬੰਨਣਾ ਪੈਂਦਾ ਝੋਟੇ ਮੰਗਣਾ ਹੈ, ਫਿਰ ਦੇਖਣ ਦੀ ਵੀ ਲੋੜ ਨਹੀਂ ਹੋਣੀ।
ਦੇਖਣ ਦੀ ਲੋੜ ਨਹੀਂ ਪੈਂਦੀ ਭਾਜੀ।
ਇੱਕ ਬੰਨ ਕੇ ਚਾਰੇ ਟਾਇਰ ਵੀ ਬੰਨ ਹੁੰਦੇ ਜੀ।
ਹੋਰ ਹੋਰ ਦੋ ਹੀ ਬੰਦ ਹੀ ਦੇ ਬਸ।
ਬਸ ਠੀਕ ਹੈ, ਪਿੰਡ ਚ ਕਢਾਇਆ ਹੁਣ ਆਪਾਂ ਨੇ ਬਾਈ ਨੂੰ।
amana ਫੜੀ ਦਬ ਕੇ ਦੇਖੇ।
ਸੀਤਾ ਖੜ ਜਾ, ਇੱਕ ਮਿੰਟ ਆ ਗਿਆ, ਇੱਕ ਮਿੰਟ ਅੰਕਲ, ਇੱਕ ਮਿੰਟ।
ਉਹ ਮੋਟਰ ਲੱਗੀ ਆ,
ਹਾਂ ਹਾਂ
ਮੋਟਰ ਪਾਇਆ ਮੂਹਰੇ।
ਜਗੜ
ਹਾਂ, ਆਹ ਵੀ ਪੱਕੇ ਕੰਮ ਆ, ਐਡੀ ਮਸ਼ੀਨ।
ਦੇਖਦਾ ਹਾਂ, ਜਗੜ ਜੂਮਾ ਲਾਤਾ।
ਹਾਂ, ਰੱਸੇ ਨਹੀਂ ਪਾਉਣੇ ਜੀ।
ਆ ਜਾ ਅੰਕਲ, ਦੇਖੀ ਹੁਣ ਤੂੰ ਕੀ ਕਹਿੰਦਾ।
ਤੈਂ ਕਦੇ ਚੜਾਉਣੀ ਫਿਰ ਅੱਠ ਫੁੱਟ ਆ।
ਉਹ ਮੈਂ ਇਹ ਦੇਖਣਾ ਵੀ ਕਿਆ ਪਤਾ ਟਰਾਲੇ ਤੋਂ ਚੜ ਸਕਦਾ, ਇਹ ਤਾਂ ਮਸੀ ਮਸੀ ਚੜਿਆ, ਹੋਰ ਕਿਆ ਹੈ। ਆ ਫੜਾ ਮੈਨੂੰ ਫੜਾ ਉੱਧਰ ਦੀ।
ਟਰਾਲਾ ਗਿਆ
ਉਦੋਂ ਨੂੰ ਜੇ ਟਰਾਲਾ ਲੈ ਕੇ ਗਏ ਹੋਏ।
ਹਾਂ, ਮੈਂ ਤਾਂ ਪੁੱਛਦਾ। ਦੇਖੀਆਂ ਤੂੰ ਆ ਆਹੀ ਲੈ ਲਾ।
ਸੱਤ ਫੁੱਟ ਆ ਹਲ।
ਆ ਵਿੱਚ ਮਿਲ ਲੈ।
ਆ ਸੱਤ ਫੁੱਟ ਵਾਲਾ ਪੂਰਾ ਵਿੱਚ ਵਿੱਚ ਇਹ।
ਹਾਂ,
ਸੱਤ ਫੁੱਟ ਟਰਾਲਾ ਹੁੰਦਾ, ਇਹਨਾਂ ਦੀ ਜਗ੍ਹਾ ਵੱਜ ਜਾਣੀ।
ਚੱਲ ਚੜ ਜਾਣਾ।
ਹਾਂ, ਟਰਾਲਾ ਟਰਾਲਾ ਸਾਡਾ। ਅਸੀਂ ਹੋਰ ਲੈ ਕੇ ਆਉਣਾ ਦੋ ਕੁ ਅੱਜ ਆਪਣੇ ਉਹਨਾਂ ਤੋਂ ਚੜਾ ਕੇ, ਇੱਕ ਟਰੈਕਟਰ ਚੜਾ ਲਿਆਉਣਾ, ਇੱਕ ਚਲਾ ਕੇ ਲਿਆਉਣਾ। ਆ ਯਾਰ ਸੱਤ ਫੁੱਟ ਆ।
ਹਾਂ ਹਾਂ ਵੀ ਸਵਾਦ ਵਧੀਆ ਚੀਜ਼ ਹੈ। ਉਹ ਤੇਰੀ ਛੇਲਾ ਆ ਗਿਆ।
ਮੈਂ ਤਾਂ ਵਜਾ ਕੇ ਸਮਝਦਾ ਤਾਂ
ਉਹ ਨਹੀਂ ਪ੍ਰਧਾਨ ਯਾਰ, ਅੱਤੇ ਤੇ ਸਲਾਹ ਇਹ ਲੈਣੀ ਹੈ ਵੀ ਪਿੰਡ 'ਚ ਲੰਘ ਜੂਗਾ, ਉੱਪਰ ਫਸੂਗਾ ਤਾਂ ਨਹੀਂ ਹੈ?
ਅਮਲੇ ਦੀ ਗੱਲ ਆ।
ਹਾਂ ਲੋ ਜੀ ਪ੍ਰਧਾਨ ਜੀ, ਪਿੰਡ ਦੇਖਦੇ ਤੇ ਗੱਡੀ ਨੂੰ ਆਉਣ ਨੂੰ।
ਮੈਨੂੰ ਤਾਂ ਇਹਦਾ ਮਖਾ ਪਿੰਡ ਆਊਗਾ।
ਜੱਗੇ ਨੇ ਮੈਨੂੰ ਭੇਜਤਾ, ਕਹਿੰਦਾ ਅੱਡੇ ਪਕੜ।
ਹੂੰ
ਮੈਂ ਦਸ ਮਿੰਟ ਦੇਖ, ਵੀਹ ਮਿੰਟ, ਕਹਿੰਦਾ ਬਾਈ ਪਿੰਡ 'ਚ ਵੜ ਗਿਆ।
ਹੂੰ
ਮੈਂ ਦੋ ਕਿਹੜੇ ਪਿੰਡ ਬੰਦੇ ਆਇਆ ਬੁਲਟ ਪਰ ਭੌਲ ਭੌਲ ਦੀ।
ਲੋਕੇਸ਼ਨ
ਬਾਈ ਕਹਿੰਦਾ ਮੈਂ ਨਹੀਂ ਜਾਣਾ ਭੌਲ ਨੂੰ, ਕਹਿੰਦਾ ਮੁੜਦੀ ਤਾਂ ਹੈ ਨਹੀਂ ਉੱਥੇ।
ਨਹੀਂ ਮੁੜਦੀ ਨਹੀਂ, ਮਾਲਾ ਤਾਂ ਜਾਣਾ।
ਨਾ ਭਜਨ
ਕਿਆ?
ਸਿੱਧਾ ਹੀ ਚੜਦਾ।
ਇਹ ਸਿੱਧੇ ਹੀ ਚੜਦਾ ਬਾਈ ਜੀ।
ਮੈਂ ਕਿਤੇ ਦੂਏ ਪਾਸੇ ਨੂੰ ਚੜਦਾ
ਪੂਰਾ ਟੌਜ਼ਰ ਪਾਇਆ ਬਾਈ।
ਹਾਂ, ਮੂਰੇ ਉਹਨੂੰ ਬਾਈ ਉਹ ਕੁੰਡੀ ਪਾ ਕੇ।
ਮੈਂ ਕਿਹਾ ਪਿੱਛੇ ਨੂੰ ਟਰੈਕਟਰ ਅਗਲੇ ਕਿ ਨਹੀਂ ਝਾਕਦਾ, ਪਿੱਛੇ ਨੂੰ ਵੀ ਕਰਿਆ ਮੈਂ।
ਪ੍ਰਧਾਨ ਜੀ ਦਾ
ਕੱਦ ਕਾਠ ਬਹੁਤ ਆ ਉੱਪਰ ਨੂੰ ਹੈ ਪ੍ਰਧਾਨ।
ਨਹੀਂ, ਉਹ ਗੱਲ ਨਹੀਂ ਹੈਗੀ, ਠੀਕ ਨਹੀਂ ਜੀ। ਪਿੱਛੇ ਨੂੰ ਅਗਲਾ ਟਰੈਕਟਰ ਨੂੰ ਦੇਖਦਾ ਇੱਕ ਵਾਰੀ ਵੀ। ਹਾਂ
ਹਾਂ ਹਾਂ, ਹੁਣ ਲੁੱਕ ਹੁਣ ਪਤਾ ਨਹੀਂ ਲੱਗਦਾ, ਸਾਈਡ ਪਰ ਤੇਰਾ ਦਿਖੂਗਾ ਪ੍ਰਧਾਨ ਹੈ।
ਹਾਂ ਹਾਂ
ਕਰਮ ਦੀ ਗੱਲ ਹੈ, ਦੇਖ ਲੈ ਕਿੰਨੀ ਛੇਤੀ ਨੰਬਰ।
ਦੇਖ ਲੈ ਪ੍ਰਧਾਨ, ਕੱਲ ਗਏ,
ਓਹੋ
ਕਦ ਗਏ, ਕਦ ਆ ਗਏ ਆ।
ਦੋ ਸਾਲ ਦੀ ਬੁਕਿੰਗ ਹੋਈ ਹੋਈ ਤੀ।
ਹਾਂ ਵੀ ਭਾਈ ਅਸੀਂ ਟਰੈਕਟਰ ਲੈ ਕੇ ਖੜਾ ਕੇ ਆਉਣਾ, ਉਹੀ ਕੰਮ ਹੋ ਗਈ ਗੱਲ ਸੱਚੀ ਅੰਕਲ। ਲੈ ਭਾਈ ਹੁਣ ਇਹ ਕੱਦੂਆ ਟਾਈਮ ਨੂੰ ਆਜੂਗਾ ਤਕੜਾ ਹੋ ਕੇ।
ਹੂੰ
ਪ੍ਰਧਾਨ ਜੀ, ਹੈ ਗੱਲਬਾਤ, ਉੱਥੇ ਗਏ ਤੁਸੀਂ ਕੱਲ?
ਨਾ ਨਾ, ਹੈਗੀ ਗੱਲਬਾਤ, ਜਾਏ ਤਾਂ ਪਤਾ ਲੱਗਦਾ।
ਫੇਰ ਜਾਏ ਤੇ ਪਤਾ ਲੱਗ।
ਹੂੰ ਰਿਐਲਿਟੀ ਬਾਈ ਉੱਥੇ ਜਾ ਕੇ ਪਤਾ ਲੱਗਦੀ ਹੈ।
ਹੂੰ ਹਾਂ, ਐਵੇਂ ਆਪਾਂ ਕਹੀ ਜਾਈਏ ਅਗਲੇ ਨੂੰ ਉਹ ਠੀਕ ਨਹੀਂ ਗੱਲ।
ਹਾਂਜੀ,
ਜਾਏ ਤਾਂ ਪਤਾ ਲੱਗਦਾ। ਲਿੰਕਾਂ ਖੋਲ ਕੇ ਚਲਾਤਾ ਉੱਪਰ ਜੇ ਇੱਕ ਜਿਹੜੇ ਗੋਡੇ ਜੇ ਹੁੰਦੇ ਆ।
ਗੋਡੇ ਲਾ ਕੇ ਰੱਖ ਤੇ।
ਹਾਂ, ਦੂਏ ਟਰੈਕਟਰ ਵੀ ਤੇ ਉਹਨਾਂ ਨੇ ਵੀ ਨਹੀਂ ਦਿੱਤਾ ਐਡਾ ਗੇੜਾ।
ਬਾਕੀ ਭਾਈ ਸਾਡੇ ਵਾਲ ਨੂੰ ਕਹੀ ਜਾਂਦੇ ਅੰਕਲ, ਪਿੱਛੇ ਜਿਹੜੀ ਗੁੱਲੀ ਜੀ ਹੈ, ਉਹ ਗੁੱਲੀ ਜੀ ਅਸੀਂ ਕਢਾਏ ਦੇਣੀ ਉਦੋਂ ਨੂੰ ਵੀ।
ਸਤਿ ਸ਼੍ਰੀ ਅਕਾਲ ਮਾਸਟਰ। ਹਾਂਜੀ,
ਉਹ ਤਾਂ
ਪਰਾਂਜਾ ਲਿੰਕਾਂ ਹੀ ਨਿਕਲ ਕੇ ਗੁੱਲੀ ਖਤਮ ਹੈ।
ਹੂੰ
ਚੱਲੂ ਫਿਰ।
ਹਾਂ ਚੱਲੂਗਾ ਬਾਈ, ਹੈਗੀ ਆ ਗੱਲਬਾਤ।
ਹੂੰ ਬਈ ਇਹ ਜਿਹੜੀ ਚੀਜ਼ ਹੈ, ਜਾਂ ਰਸਤੇ 'ਮਾ ਜਾਣਾ ਵੀ ਲੋਕਾਂ ਨੇ ਦੇਖਣਾ ਹੈ, ਬ੍ਰਾਂਡ ਇੱਕ
ਹੂੰ
ਹੈ ਭਾਈ। ਉੱਥੇ ਯਾਰਾ ਨੀਲੇ ਘੋੜੇ ਹੀ ਖੜੇ ਤੇ ਅਸੀਂ ਕੱਲ ਦੇਖੀ ਹੈ।
ਹੈਂ ਹੂੰ
ਸਾਰੇ ਨੀਲਾ ਘੋੜਾ ਇਹ ਜੌਂਡੀਅਰ ਆ ਨੀਲਾ ਘੋੜਾ
ਹੂੰ
ਨਿਊ ਹੋਲੈਂਡ ਜ਼ਿਆਦਾ,
ਹੂੰ।
ਬਾਈ।
ਜੌਂਡੀਅਰ ਵੀ ਘੱਟ।
ਕਦਾ ਬਾਈ ਕਲਿੱਪ ਬੱਧਾ ਹੀ ਪਾ ਦੀ ਬਹੁਤ
ਨਾ ਨਾ ਕਿਤੇ ਨਹੀਂ ਜਾਣਾ ਇਹ। ਉਹ ਪਿੱਛੇ ਬੰਨ ਤੇ ਉਹਨੇ ਬਾਈ ਨੇ ਜਕੜ ਜੂਮਾ ਲਾਤਾ। ਬਾਈ ਇਹ ਬੈਲਟ ਤਾਂ ਨਹੀਂ ਹਿਲਦੀ ਹੁੰਦੀ ਜੀ
ਬੈਲਟ ਗੰਨੇ ਬੈਲਟਾਂ ਹੀ ਚੱਲ ਪਈਆਂ ਹੁਣ।
ਗੰਨੇ ਨੂੰ?
ਹੂੰ
ਹੈ ਵਾ
ਅੱਛਾ, ਬਾਈ ਕਹਿੰਦਾ ਮੈਂ ਹੀ ਗੋਲੂ ਜਾ ਕੇ ਉੱਥੇ ਤਕਰੀਬਨ।
ਬਾਈ। ਤੂੰ ਵੀ ਡਰਾਈਵਰ ਵਾਲੀ ਗੱਲਬਾਤ ਨਹੀਂ, ਮਹਾਜਨਾ ਵਰਗਾ ਕਈ ਤਾਂ ਹੁੰਦਾ ਦੂਏ ਲੁੱਟ।
ਹਾਂ ਨਾ ਬਾਈ ਕਹਿੰਦਾ ਵੀ ਸੱਠ ਸੱਤਰ ਰੁਪਏ ਜਾਂਦੀ ਪੈਂਹਠ ਪਰ ਹੌਲੀ ਜਾਂਦਾ, ਕਾਹਲੀ ਨਹੀਂ ਕਰਦਾ।
ਹਾਂ
ਨਾ ਨਾ ਇੰਨੇ ਪਰੇ ਜਾਣਾ।
ਦੇਖਦਾ ਜੀ ਬਾਈ ਦਾ।
ਚੱਲ ਪਤਾ ਨਹੀਂ ਢਾਈ ਵਜੇ ਤੇ ਤੁਰਨਾ ਪੈਣਾ ਤਾਂ ਦੋ ਵਜੇ ਤੇ।
ਰਾਤ ਨੂੰ ਨਹੀਂ ਨਹੀਂ ਬਾਈ ਨੇ ਰਾਤ ਨੂੰ ਆਉਣਾ ਤਾਂ ਉਰੇ ਬਾਰਾਂ ਇੱਕ ਵਜੇ, ਤਾਂ ਹੀ ਅਸੀਂ ਤੇਜ਼ੀ ਕਰੀ ਐ।
ਹੂੰ ਹੂੰ
ਉਹ ਤਾਂ ਬਾਈ ਕਹਿੰਦਾ ਗਾਹਾਂ ਜਿਹਦੇ ਟਰੈਕਟਰ ਮੋਹਾਲੀ ਛੱਡਣਾ ਤਾਂ ਉਹ ਲੇਟ ਆਏ ਐ, ਉਹਦੇ ਕਰਕੇ ਲੇਟ ਹੋ ਗਿਆ ਕੰਮ।
ਅੱਛਾ ਬਾਈ ਰਾਤ ਉੱਥੇ ਹੀ ਰਿਹਾ ਫੇ?
ਹਾਂ
ਅੱਛਾ ਚੱਲ ਵਧੀਆ
ਲਓ ਜੀ ਬਾਈ ਇਹਦਾ ਟਰੈਕਟਰ ਲੱਦ ਹੋ ਗਿਆ। ਬਾਈ ਜੇ ਕਿਸੇ ਨੇ ਟਰੈਕਟਰ ਜਾਂ
ਬਾਈ।
ਗੱਡੀ
ਕੁਝ ਭੇਜਣਾ ਹੋਵੇ ਨੰਬਰ ਦੇ ਦੇ ਆਪਣਾ।
ਆ ਪੱਕਾ ਹੀ ਕੰਮ ਹੋ ਗਿਆ ਜੇ ਮੈਂ ਡਾਇਰੀ ਚੜਾ ਦੇਣਾ ਬਸ।
ਦੇ ਦੇ ਬਾਈ, ਆਹ ਨੰਬਰ ਆ। ਗੱਡੀ, ਟਰੈਕਟਰ, ਮੈਸ, ਕੁਛ ਵੀ ਜਿਹੜਾ ਕੋਈ ਮਰਜ਼ੀ ਹੋਵੇ ਬਾਈ, ਕਿਤੇ ਵੀ ਪਹੁੰਚ ਸਕਦਾ।
ਉਹਨਾਂ ਪੈਸੇ ਵੀ ਲੈ ਜੂਗਾ ਬਾਈ।
ਨਾਲ ਕੈਨੇਡਾ ਤਾਂ ਨਹੀਂ ਜਾਣਾ, ਤੈਨੂੰ ਬੰਨ ਕੇ ਭੇਜੀਏ, ਤੈਨੂੰ ਬੰਨ ਕੇ ਭੇਜੀਏ।
ਨਿਆ ਉਹ ਨਿਆਣੇ ਕਹਿਣਗੇ ਵੀ ਸਾਜਰੀ ਆ ਗਏ।
ਬਾਈ ਕਿੱਥੇ ਕਿ ਤੱਕ ਲੈ ਜਾਂਦਾ ਏ ਆਲ ਇੰਡੀਆ?
ਸਣੇ ਮੰਜੇ ਬਿਸਤਰੇ ਲੁਧਿਆਣੇ ਤੋਂ ਆ ਬਾਈ ਆਪਣਾ ਵੀਰ, ਕਿਤੇ ਵੀ ਕੁਛ ਵੀ ਛੱਡਣਾ ਹੋਵੇ, ਮੰਜਾ ਬਿਸਤਰਾ ਸਭ ਕੁਝ ਓਕੇ ਆ।
ਹਾਂ
ਚੰਗਾ ਜੀ ਵੀਰ ਜੀ,
ਠੀਕ ਹੈ,
ਕੇਰਲਾ ਤੱਕ ਜਾਏ ਗੱਡੀ।
ਅੱਛਾ ਕੇਰਾ, ਵਾਹ ਜੀ ਵਾਹ।
ਵਾਹ ਜੀ ਵਾਹ।
ਆ ਗਏ ਬਾਈ, ਆ ਗਏ। ਚੱਲ
ਬਚਾ ਕੇ ਤਾਰ ਦਿਓ ਜੀ। ਆਹ ਕੋ ਬੰਦਾ ਆ ਜਾਂਦਾ ਮੂਹਰੇ ਦੂਆ ਸਾਡਾ।
ਜਗੇ ਮੱਥਾ ਟੇਕ ਰਹੇ ਚੱਲਿਆ ਹੁਣ, ਤੂੰ ਵੀ ਨਾਲੇ ਬਹਿ ਜਾ ਜੇ ਜਾਣਾ ਦੇਖ ਲੈ। ਅੱਛਾ ਜੀ, ਪਰਸੋਂ ਨੂੰ ਜਾਣਾ ਏ।
ਜੱਗਾ ਬਾਏ ਬਾਏ ਕਰਦਾ ਹੈ। ਲਓ ਜੀ ਬਾਈ, ਆ ਟਰੈਕਟਰ ਦਾ ਖੋਇਆ ਵਾ ਲੱਭੇ ਹੀ ਲੱਭਿਆ, ਬੰਦਾ ਵੀ ਲੱਭ ਗਿਆ।
ਸਤਿ ਸ਼੍ਰੀ ਅਕਾਲ ਜੀ।
ਪਿੰਡ ਛੱਡ ਗਿਆ ਕਿੰਨੇ ਦਿਨ ਵਾਸਤੇ?
ਹਾਂ। ਹਮ, ਹੈਗਾ ਹਜੇ ਤਿੰਨ ਚਾਰ ਮਹੀਨੇ ਪਏ ਆ।
ਤਿੰਨ ਚਾਰ ਮਹੀਨੇ ਹੈ।
ਹੂੰ।
ਚੰਡੀਗੜ੍ਹ ਮੋਹਾਲੀ ਚਲੇ ਗਿਆ ਬੰਦਾ, ਅੱਜ ਆਇਆ ਤਾਂ ਇਹਦੇ ਕੰਮ ਲੈਣਾ।
ਮੋਹਾਲੀ।
ਕਿਆ ਕੰਮ ਲੈਣਾ?
ਬੈਟਰੀ ਖੋਲ ਲਈ।
ਜਦ ਤੱਕ ਕਹੀ ਕਿ ਡੈਕ ਲਾ ਲਓ, ਆਹ ਕਰ ਲਓ, ਬੜੇ ਡੈਕ ਬੈਟਰੀ ਖਾ ਗਿਆ ਬਾਈ। ਸੌਂ ਗਈ ਉਹਨੇ ਇਹ ਨਾ ਸੌਂ ਨਹੀਂ, ਮਤਲਬ ਚਾਰਜ ਘੱਟ ਹੈ। ਚਾਰਜ ਲਾਉਣੀ ਫੇਰ ਮਾੜੀ ਜੀ ਤੇ ਕਰੰਟ ਫਿਰ।
ਕਿਹੜੀ ਹੈ ਇਹ, ਕੰਪਨੀ ਦੀ ਹੈ?
ਕੰਪਨੀਆਂ ਕੰਪਨੀਆਂ ਦਾ ਬਾਈ ਕੋਲ ਹੈ।
ਐਮਰੋਨ ਵਧੀਆ ਬੈਟਰੀ ਹੈ। ਵਧੀਆ ਬੈਟਰੀ ਹੈ।
ਦੇਸੀ ਬੈਟਰੀ ਯਾਰ
ਹਾਂ, ਪਰ ਸਾਡੀ ਬਈ ਇਹੀ ਜਲੀ ਦੀ ਉਹ ਬੈਟਰੀ ਵਧੀਆ, ਉਹ ਤਾਂ ਯਾਰ ਕੁਦਰਤੀ ਹੋ ਜਾਂਦਾ ਕਦੇ ਕਦੇ।
ਐਮਰਨ ਦੀ ਹੈ।
ਐਮਰੋਨ ਦੀ ਆ।
ਗਰੰਟੀ ਗਰੰਟੀ ਦਾ ਕਿਆ ਪਤਾ ਹੋਣਾ ਇਹਦੀ ਵੀ ਕਿੰਨੇ ਕੁ।
ਗਾਰੰਟੀ ਹੁੰਦੀ ਹੈ ਨਾ ਉਹਦੀ ਯਾਰ।
ਹੂੰ
ਹੁੰਦੀ ਹੈ, ਸਾਡੀ ਗਾਰੰਟੀ ਜੇ ਚੇਂਜ ਹੋ ਗਈ, ਕੰਪਨੀ ਨੇ ਚੇਂਜ ਕਰਕੇ ਦਿੱਤੀ ਹੈ।
ਇਹ ਕਿੰਨੇ ਐਂਪੀਅਰ ਦੀ ਹੈ? ਹਾਂ ਜੀ, ਕੌਣ ਪਤਾ ਨਹੀਂ, ਮੈਂ ਨਹੀਂ ਜਾਣਦਾ। ਦੇਖ ਨਿੰਮੇ ਆ ਕਿੰਨੇ ਐਂਪੀਅਰ ਦੇਖੀ ਯਾਰ, ਕਿੰਨੇ ਐਂਪੀਅਰ ਦੀ ਇਹ ਬੈਟਰੀ? ਡੈਕ ਖਾ ਗਿਆ ਯਾਰ। ਹਾਂ, ਡੈਕ ਨੇ ਜਾਨ ਕੱਢ ਲਈ ਇਹਦੀ।
ਯਾਰ ਉਰੇ ਲਿਖੀ ਹੁੰਦੀ
ਡੈਕ ਡੈਕ ਨੇ ਸੌਂ ਗਈ ਬੈਟਰੀ ਹੈ Jatt.
ਨੌ ਸੌ ਲਿਖਿਆ ਹੋਇਆ।
ਇਹ ਚੰਡੀਗੜ੍ਹ ਤੇ ਬੰਦਾ ਬੁਲਾਇਆ ਇਹ ਬੈਟਰੀ ਦਿਖਾਉਣ ਵਾਸਤੇ।
ਅਠਾਰਾਂ ਮਹੀਨੇ ਦੀ ਗਾਰੰਟੀ ਹੈ ਇਹਦੀ।
ਅਠਾਰਾਂ ਮਹੀਨੇ ਦੀ ਗਾਰੰਟੀ ਤੇ ਕਹਿ ਲੈਣਾ, ਤੂੰ ਊਂ ਦੱਸ ਕਿੰਨੇ ਐਂਪੀਅਰ ਦੀ ਹੈ?
ਇਹ ਮੈਨੂੰ ਨਹੀਂ ਪਤਾ ਇਹ।
ਹਾਂ,
ਇਹ ਆ ਨੌ ਸੌ ਲਿਖਿਆ ਵਾ ਬਾਈ।
ਕਿੱਥੇ?
ਨੌ ਸੌ ਆਰ ਐਮ ਪੀ।
ਵੀ ਹਾਂ, ਨੌ ਸੌ। ਹੋਰ ਫਿਰ ਹਿੰਮਾ Jatt ਚੱਲਿਆ ਬਾਈ ਕਿਤੇ ਕੰਮ ਹੈ।
ਠੀਕ ਹੈ। ਵਾਲ ਆ ਗਏ, ਵਾਲ ਆ ਗਏ।
ਹਾਂ ਬਾਈ, ਜੇ ਕਿਸੇ ਨੇ ਗੰਜ ਕਢਾਉਣੀ ਹੈ ਤਾਂ ਸਬਰ ਰੱਖੋ ਪੰਜ ਮਹੀਨੇ ਦਾ, ਛੇ ਮਹੀਨੇ ਬਾਅਦ ਆਉਣੇ ਆ।
ਛੇ ਛੇ ਮਹੀਨੇ, ਦੋ ਮਹੀ- ਦੋ ਮਹੀਨੇ ਚੱਲੇ ਨੇ ਕਾਇ ਦੇਖ ਲੈ।
ਵੇਖ ਲੈ ਫਿਰ।
ਚੱਲ ਹੁਣ ਤਾਂ ਮੈਂ ਪੱਗ ਬੰਨਦਾ।
ਹਾਂ, ਟਰੈਕਟਰ ਕਾਹਦੇ ਪੈਕ ਕਰਤਾ?
ਟਰੈਕਟਰ ਯਾਰ, ਹੁਣ ਤੁਸੀਂ ਇਹ ਨਾ ਮੇਨ ਚੀਜ਼ ਹੀ ਖੋਲਤੀ ਵਿਚਾਰੇ ਦੀ। ਉਹ ਲਾਏ ਤੇ ਦੱਸਣੀ ਆ ਉਹ।
ਲਾਈ ਤੇ ਦੱਸਣੀ ਹੈ। ਬਿਮਾਰ ਹੈ, ਬਿਮਾਰ ਹੈ।
ਹੈ ਕੋਈ ਨਹੀਂ, ਹੋ ਜਾਣਾ ਠੀਕ।
ਚਲੀਏ ਆਪਾਂ।
ਚੱਲ ਇਹਨੂੰ ਥੈਲੇ ਮਾ ਪਾ ਲੈ ਫਿਰ ਤੇ ਕੱਪੜੇ ਜਿਹੇ ਨੂੰ।
ਇਹ ਬਾਈ ਰੋਪੜ ਹੈ। ਨਹੀਂ, ਅੱਛਾ ਕੱਪੜਾ ਰੱਖ ਲਈ ਗੱਬੇ ਨਾ।
ਹਾਂ, ਤੇਰੀ ਲੋਅਰ ਲਵੇੜ ਦੇਣੀ।
ਤੂੰ ਵੀ ਲਿਬੜ ਸਕਦਾ ਹੈ, ਤੂੰ ਆਪਣੀ ਮਿਹਰ।
ਮੈਂ ਤਾਂ ਨਹਾਉਣਾ ਹੀ ਹੈ ਜਾ ਕੇ, ਮੈਂ ਤਾਂ ਮੈਂ ਤਾਂ ਤਿਆਰ ਹੋ ਕੇ ਫਿਰ ਚਲੀ ਜਾਣਾ ਉੱਥੇ ਸੁਹਾਣੇ।
ਮੈਂ ਵੀ ਨਹਾਉਣੀ ਹੈ। ਕਿੱਥੇ? ਚੰਡੀਗੜ੍ਹ।
ਹੂੰ।
ਚੱਕੀ ਇੰਡੀਆ ਗੇਟ ਫਿਰ। ਆ ਥੈਲਾ ਦੇ ਤਾਂ ਠੀਕ ਹੈ। ਆ ਜਿਹੜਾ ਪਿਆ ਏ।
ਹਾਂ ਠੀਕ ਹੈ।
ਬਸ ਠੀਕ ਹੈ।
ਮੈਂ ਕਹਿੰਦਾ ਥੈਲੇ ਮੈਂ ਹੀ ਪਾ ਲੈ।
ਕਾਨੂੰ ਥੈਲੇ ਮਾਨੀ ਪਾਈ ਦੀ ਹੁੰਦੀ, ਬਿਮਾਰ ਹੋ ਜੂਗੀ।
ਹੂੰ।
ਚੱਲੀਏ ਭਾਈ।